ਪਤਾ ਲਾਈਵ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਸੋ ਦੋਸਤੋ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸੋ ਮੈਂ ਤੁਹਾਡਾ ਆਪਣਾ ਦੀਪ ਦਸ਼ਾਨੰਦ। ਲਾਈਵ ਦੇਖ ਰਹੇ ਵੀਰਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜ ਜਾਓ। ਇਸ ਵਕਤ ਅਸੀਂ ਖੜੇ ਹਾਂ ਥਾਣਾ ਹਾਰਫ ਕੇ, ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਹਾਰਫ ਕੇ। ਜਿਹੜੇ, ਇੱਕ ਮਿੰਟ ਮਾਤਾ, ਜਿਹੜੇ ਕੱਲ ਐਸਸੀ ਪਰਿਵਾਰ ਦੇ ਬੰਦੇ ਜਿਹੜੇ ਆ, ਜਿਹੜੇ ਅਟਾਰੀ ਪਿੰਡ ਦੇ ਜੀ, ਮਾਤਾ ਖੜ ਜਾ, ਅਟਾਰੀ ਪਿੰਡ ਦੇ ਜ਼ਿਮੀਂਦਾਰ ਵੱਲੋਂ ਵੱਲ- ਅਹ ਵੱਲੋਂ ਜਿਹੜੇ ਬੁਰੀ ਤਰ੍ਹਾਂ ਕੁੱਟੇ ਗਏ ਰਾਤੀ, ਆਹ ਹਾਲ ਵੇਖ ਲਓ ਕੀ ਹੋਇਆ ਪਿਆ ਇਸ ਬੰ- ਬੰਦਿਆਂ ਦਾ। ਬੁਰੀ ਤਰ੍ਹਾਂ ਕੁੱਟਿਆ ਗਿਆ, ਮਾਰਿਆ ਗਿਆ, ਸਾਰੀ ਰਾਤ ਜਿਹੜਾ ਉਹ ਬੰਦੀ ਬਣਾਇਆ ਗਿਆ। ਲੇਕਿਨ ਜਦੋਂ ਪੁਲਿਸ ਦਾ ਪੁਲਿਸ ਨੂੰ ਪਤਾ ਲੱਗਾ, ਪੁਲਿਸ ਮੌਕੇ ਤੇ ਪਹੁੰਚੀ, ਬੰਦੇ ਜਿਹੜੇ ਆ ਥਾਣੇ ਲਿਆਂਦੇ ਗਏ। ਲੇਕਿਨ ਸਵੇਰ ਤੋਂ ਜਿਹੜੇ ਆ ਬੰਦੇ, ਐਸਸੀ ਪਰਿਵਾਰ ਦੇ ਬੰਦੇ ਜਿਹੜੇ ਸਵੇਰ ਤੋਂ ਥਾਣੇ ਦੇ ਵਿੱਚ ਫੜੇ ਹੋਏ ਸੀ, ਬੰਦੀ ਅਹ ਫੜੇ ਹੋਏ ਸੀ। ਜਦੋਂ ਅਸੀਂ ਆਏ ਆ, ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਸ਼ਾਮ ਹੋ ਗਈ ਸਵੇਰ ਤੋਂ। ਸ਼ਾਮ ਨੂੰ ਜਦੋਂ ਦੇਖਿਆ ਇਹ ਬੰਦਿਆਂ ਦੀ ਹਾਲਤ ਜਿਹੜੀ ਵਿਗੜ ਰਹੀ ਆ, ਹੁਣ ਵੀ ਤੁਸੀਂ ਦੇਖ ਰਹੇ ਹੋ ਵਿਗੜ ਰਹੀ ਆ। ਉਸ ਤੋਂ ਬਾਅਦ ਸਾਨੂੰ ਕਿਹਾ ਜਾਂਦਾ ਕਿ ਬੰਦੇ ਤੁਸੀਂ ਲੈ ਜਾਓ। ਅਸੀਂ ਬੰਦੇ ਲਿਜਾਣ ਵਾਸਤੇ, ਇਹਨਾਂ ਨੂੰ ਦਾਖਲ ਕਰਵਾਉਣ ਵਾਸਤੇ ਸਿਵਲ ਹਸਪਤਾਲ ਲੈ ਕੇ ਜਾ ਰਹੇ ਸੀ, ਲੇਕਿਨ ਤੁਰੰਤ ਹੀ ਜਿਸ ਤਰ੍ਹਾਂ ਹੀ ਮੈਂ ਆਪਣੀ ਗੱਡੀ 'ਚ ਮੇਰੇ ਸਾਥੀਆਂ ਦੇ ਨਾਲ ਇਸ ਬੱਚਿਆਂ ਇਸ ਬੰਦਿਆਂ ਨੂੰ ਇੱਥੋਂ ਲਿਜਾਣ ਦੀ ਕੋਸ਼ਿਸ਼ ਕੀਤੀ ਆ, ਤੇ ਉਸ ਤੋਂ ਬਾਅਦ ਸਾਰਾ ਹੀ ਜ਼ਿਮੀਂਦਾਰ ਭਾਈਚਾਰਾ ਜਿਹੜਾ, ਜਿਨ੍ਹਾਂ ਨੇ ਮੇਰੀ ਗੱਡੀ ਨੂੰ ਘੇਰਾ ਪਾ ਲਿਆ ਵੀ ਇਹ ਪੰਜਾਬ ਹੈ, ਇਹ ਯੂਪੀ ਨਹੀਂ ਹੈ, ਇਹ ਬਿਹਾਰ ਨਹੀਂ ਆ, ਇੱਥੇ ਡਰਾਂਗੇ ਨਹੀਂ, ਨਾ ਦਬਾਂਗੇ, ਨਾ ਝੁਕਾਂਗੇ। ਮੇਰੀ ਗੱਡੀ ਨੂੰ ਘੇਰਾ ਪਾਇਆ ਗਿਆ, ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਇੱਥੇ ਕੀ ਪਿਸਤੌਲ ਦਿਖਾਉਣ ਦੀ ਜਿਹੜੀ ਆ ਉਹ ਵੀ ਪਿਸਤੌਲ ਵੀ ਦਿਖਾਇਆ ਗਿਆ, ਧਮਕੀਆਂ ਦਿੱਤੀਆਂ ਗਈਆਂ। ਲੇਕਿਨ ਉਸ ਤੋਂ ਬਾਅਦ ਜਦੋਂ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਐਸਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਜਿਹੜਾ ਸਾਡੇ ਨਾਲ ਇਦਾਂ ਦਾ ਅਤਿਆਚਾਰ ਇੱਥੇ ਹੋ ਰਿਹਾ, ਕਿਸੇ ਟਾਈਮ ਵੀ ਕੋਈ ਵਾਰਦਾਤ ਜਿਹੜੀ ਉਹ ਇੱਥੇ ਹੋ ਸਕਦੀ ਆ। ਲੇਕਿਨ ਦਸ ਪੰਦਰਾਂ ਮਿੰਟ ਤੋਂ ਬਾਅਦ ਐਸਐਚਓ ਸਾਹਿਬ ਆਏ ਆ। ਹੁਣ ਸਾਰੇ ਜਿਹੜੇ ਜਨਰਲ ਕੈਟਾਗਰੀ ਦੇ ਬੰਦੇ ਆ, ਉਹ ਮਿੰਨਤਾਂ ਕਰ ਰਹੇ ਆ ਵੀ ਸਾਡੇ ਨਾਲ ਬੈਠ ਕੇ ਗੱਲ ਕਰੋ, ਬੈਠ ਕੇ। ਲੇਕਿਨ ਇੱਥੇ ਨਹੀਂ, ਜੇ ਸਾਡੀ ਗੱਡੀ ਨੂੰ ਰੋਕਿਆ ਗਿਆ, ਇਹ ਬੰਦਿਆਂ ਨੂੰ ਜਾਣ ਤੋਂ ਇੱਥੋਂ ਰੋਕਿਆ ਗਿਆ। ਇਸ ਬੰਦਿਆਂ ਨੂੰ ਅਸੀਂ ਧੱਕੇ ਨਾਲ ਥਾਣੇ ਤੋਂ ਨਹੀਂ ਲੈ ਕੇ ਜਾ ਰਹੇ ਸੀ, ਐਸਐਚਓ ਸਾਹਿਬ ਨੇ ਬੰਦੇ ਦਿੱਤੇ ਸੀ। ਲੇਕਿਨ ਸਾਡੀ ਗੱਡੀ, ਇੱਥੇ ਤੱਕ ਕਿਹਾ ਗਿਆ ਕਿ ਨਾਲ ਦਾ ਪਿੰਡ ਜਿਹੜਾ ਅਟਾਰੀ ਆ, ਉੱਥੇ ਗੁਰਦੁਆਰੇ 'ਚ ਅਨਾਉਂਸਮੈਂਟ ਕਰਵਾ ਦਿਓ ਵੀ ਇਹ ਗੱਡੀ ਨਹੀਂ ਜਾਣੀ ਚਾਹੀਦੀ। ਇਸ ਗੱਡੀ 'ਚ ਚਿੱਟਾ ਹੈ, ਇਸ ਗੱਡੀ 'ਚ ਹਥਿਆਰ ਹੈ, ਇਸ ਗੱਡੀ 'ਚ ਇੱਕ ਦਲਿਤ ਪਰਿਵਾਰ ਦੇ ਉਹ ਵੀਰ ਹੈ ਜਿਨ੍ਹਾਂ ਦੀ ਰਾਤ ਨੂੰ ਕੁੱਟਮਾਰ ਕੀਤੀ ਗਈ ਆ। ਵੀ ਦੋਸਤੋ, ਕਿਸ ਤਰ੍ਹਾਂ ਜਾਤੀਵਾਦ ਦਾ ਕਹਿਰ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਵਿੱਚ ਛਾਇਆ ਪਿਆ, ਤੁਸੀਂ ਦੇਖ ਰਹੇ ਹੋ। ਥਾਣਾ ਹਾਰਫ ਕੇ ਬਾਹਰ ਖੜੇ ਆ। ਹੁਣ ਅਸੀਂ ਮੰਗ ਇਹੀ ਆ, ਜਿਹੜੇ ਬੰਦਿਆਂ ਨੇ ਗੱਡੀ ਰੋਕੀ ਆ, ਉਹਨਾਂ ਤੇ ਐਟਰੋਸਿਟੀ ਐਕਟ ਦਾ ਪਰਚਾ ਜਿਹੜਾ ਪ੍ਰਸ਼ਾਸਨ ਦਰਜ ਕਰੇ। ਅਸੀਂ ਇੱਥੇ ਬੈਠੇ ਆ। ਸਮਾਜ ਨੂੰ ਬੇਨਤੀ ਆ, ਲਾਗੇ ਤਾਗੇ ਜਿਹੜੇ ਹਾਰਫਕੇ ਦੇ ਪਿੰਡ ਆ, ਜਿਹੜੇ ਲਾਈਵ ਦੇਖ ਰਹੇ ਆ, ਉਹਨਾਂ ਨੂੰ ਗੁਜ਼ਾਰਿਸ਼ ਹੈ ਵੀ ਤੁਸੀਂ ਹਾਰਫਕੇ ਥਾਣਾ ਦੇ ਬਾਹਰ ਪਹੁੰਚੋ, ਹਾਰਫਕੇ ਥਾਣਾ ਦੇ ਬਾਹਰ ਪਹੁੰਚੋ। ਇਸ ਸੜਕ ਦੇ ਬਾਹਰ ਅਸੀਂ ਖੜੇ ਆ, ਬਾਹਰ ਆ ਬੰਦੇ ਖੜੇ ਆ ਜਿਨ੍ਹਾਂ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਆ। ਕੋਈ ਗੱਲ ਨਹੀਂ, ਜੇ ਮਰ ਗਏ, ਕੁਝ ਵੀ ਹੋ ਗਿਆ, ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।